ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਸੀਂ ਖੜੇ ਅੱਜ ਰਮਾਣਾ ਅਲਬੇਲ ਸਿੰਘ, ਜੋ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਪੈਂਦਾ, ਜਿੱਥੇ ਕਿ ਜੀਟਨ ਸਿੰਘ ਰਮਾਣਾ ਜੀ ਦੇ ਘਰ ਪਹੁੰਚੇ ਆ। ਉਹਨਾਂ ਨੇ ਅੱਜ ਭਾਰਤੀ ਜਨਤਾ ਪਾਰਟੀ, ਜੋ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ ਮੋਦੀ ਨਰਿੰਦਰ ਮੋਦੀ ਦੇ ਰਾਹੀਂ, ਉਹਨਾਂ ਨੇ ਅੱਜ ਮਤਲਬ ਇਕੱਠ ਕੀਤਾ ਆਪਦੇ ਘਰੇ ਤੇ ਖੁਸ਼ੀ ਦੇ ਵਿੱਚ ਲੱਡੂ ਵੰਡਣੇ ਆ ਵੰਡਣੇ ਆ ਤੇ ਉਹਨਾਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ। ਅਸੀਂ ਗੱਲ ਕਰਦੇ ਹਾਂ ਜੀਟਨ ਸਿੰਘ ਰਮਾਣਾ ਨਾਲ। ਰਮਾਣਾ ਰਮਾਣਾ ਜੀ, ਕੀ ਕਹਿਣਾ ਚਾਹੋਗੇ?
ਮੈਂ ਗਿੰਦਰ ਸਿੰਘ ਰਮਾਣਾ, ਭਾਰਤੀ ਜਨਤਾ ਪਾਰਟੀ ਦਾ ਉੱਨੀ ਸੌ ਸਤੱਤਰ ਦਾ ਮੈਂਬਰ ਬਣਿਆ ਤੇ ਮੈਂ ਚਾਹੁੰਦਾ ਕਿ ਮੈਨੂੰ ਮੈਂ ਸੱਤਰ ਸਾਲ ਦੀ ਉਮਰ 'ਚ ਪਹਿਲੀ ਵਾਰ ਵੋਟ ਪਾਈ ਤੇ ਮੈਨੂੰ ਸਰਟੀਫਿਕੇਟ ਮਿਲਿਆ। ਮੈਂ ਭਾ- ਅਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣ ਜਾਣ ਵਾਲੇ ਨਰਿੰਦਰ ਮੋਦੀ ਦੀ ਸ਼ਲਾਘਾ ਕਰਦਾ ਹਾਂ। ਉਹਨਾਂ ਨੇ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਹਨ, ਇਸ ਲਈ ਮੈਂ ਆਪਦੀ ਖੁਸ਼ੀ ਵਿੱਚ ਉਨ- ਅਹ ਸਾਰੀ ਜਨਤਾ ਨੂੰ ਲੱਡੂ ਵੰਡਦਾ ਹਾਂ। ਇਸ ਕਰਕੇ ਮੈਂ ਕਹਿਣਾ ਵੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨਰਿੰਦਰ ਮੋਦੀ ਜੀ ਇਹ ਤੋਂ ਵੀ ਵਧੀਆ ਚੰਗੇ ਕੰਮ ਕਰਨ ਤੇ ਆਪਦਾ ਉੱਚਾ ਨਾਂ ਦੁਨੀਆ ਦੇ ਵਿੱਚ ਬਣਾਉਣ।
ਜਿਸ ਤਰ੍ਹਾਂ ਲੋਕਾਂ ਨੇ ਕਿਹਾ ਸੀ ਕਿ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਹੈ ਨਹੀਂ ਆਵੇਗੀ, ਕਿਉਂਕਿ ਉਹਨਾਂ ਨੇ ਜੋ ਨੋਟਬੰਦੀ ਕੀਤੀ ਸੀ ਜਾਂ ਕੋਈ ਜੀਐਸਟੀ ਲਗਾਇਆ ਸੀ ਜਾਂ ਹੋਰ ਵੀ ਕਈ ਉੱਚੇ ਕਦਮ ਚੱਕੇ ਸੀਗੇ ਜੋ ਲੋਕਾਂ ਨੂੰ ਪਸੰਦ ਨਹੀਂ ਸੀ, ਉਹਨਾਂ ਨੇ ਤੀਜੀ ਵਾਰ ਹੈਟ੍ਰਿਕ ਮਾਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਵੀ ਨਰਿੰਦਰ ਮੋਦੀ ਬਹੁਤ ਹੀ ਵਧੀਆ ਕੰਮ ਕੀਤਾ ਉਹਨੇ। ਜੰਮੂ ਕਸ਼ਮੀਰ ਦੀ ਸੱਤਰ ਧਾਰਾ ਤੋੜੀ, ਹੋਰ ਕਈ ਅ, ਨੋਟਬੰਦੀ ਕੀਤੀ, ਕਈ ਕੰਮ ਉਹਨਾਂ ਨੇ ਸੱਤਰ ਧਾਰਾ ਤੋੜ ਕੇ ਅਮ, ਅ, ਇੱਕ ਇੱਕ ਵਿਧਾਨ ਦੋ ਸੰਵਿਧਾਨ ਤੋਂ ਇੱਕ ਬਣਾਇਆ। ਇਸ ਕਰਕੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ। ਇਹ ਹੁਣ ਮੈਂ ਕਹਿਣਾ ਵੀ ਅਮ, ਨਰਿੰਦਰ ਮੋਦੀ ਅਮ, ਪ੍ਰਧਾਨ ਮੰਤਰੀ ਬਣਨ ਤੇ ਚੰਗੇ ਕੰਮ ਕਰਨ। ਦੇਸ਼ ਦਾ ਬਹੁਤ ਹੀ ਵਧੀਆ ਕੰਮ ਕੀਤਾ ਹੈ। ਉਹਨਾਂ ਨੇ ਸੜਕਾਂ ਬਣਾਈਆਂ, ਅਮ, ਕਾਰਜ ਕੀਤੇ, ਜੋ ਵੀ ਪਿੰਡ 'ਚ ਆ, ਸਾਡੇ ਪੰਜਾਬ 'ਚ ਵੀ ਬਹੁਤ ਕੁਛ ਪਿੰਡਾਂ ਨੂੰ ਦਿੱਤਾ ਹੈ, ਗ੍ਰਾਂਟਾਂ ਦਿੱਤੀਆਂ, ਅਮ, ਅਮ, ਗਰੀਬ ਜਨਤਾ ਨੂੰ ਅਹ, ਗਰੀਬ ਜਨਤਾ ਨੂੰ ਕਣਕ ਦਿੱਤੀ ਆ, ਸਿਲੰਡਰ ਵੰਡੇ ਆ, ਹੋਰ ਬੜੇ ਚੰਗੇ ਕੰਮ ਕੀਤੇ ਆ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀਆਂ ਕੋਈ ਕਮੀਆਂ ਰਹਿੰਦੀਆਂ, ਉਹ ਵੀ ਇਸ ਪੰਜਾਂ ਸਾਲਾਂ ਦੇ ਵਿੱਚ ਦੂਰ ਕਰਨ। ਮੇਰੀ ਇਹੋ ਹੀ ਰਾਏ ਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਤੀਜੀ ਵਾਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ। ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਵੀ ਆਵੇ। ਇਹ ਮੋਦੀ ਸਰਕਾਰ ਵੱਲੋਂ ਬੜੀਆਂ ਹੀ ਜਿਹੜੀਆਂ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ, ਸਿਲੰਡਰ ਵਗੈਰਾ, ਕਣਕ, ਆਟਾ, ਦਾਲ, ਹੋਰ ਜਿਹੜੀਆਂ ਬਹੁਤ ਸਾਰੀਆਂ ਸਕੀਮਾਂ ਵੀ ਇਹਨੂੰ ਮਤਲਬ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਸੀਗੇ, ਮੋਦੀ ਸਰਕਾਰ ਵੱਲੋਂ ਪਾਏ ਜਾਂਦੇ ਸੀਗੇ। ਇਸ ਤਰ੍ਹਾਂ ਕਈ ਸਹੂਲਤਾਂ ਨਾ- ਮਿਲੀਆਂ ਸੀਗੀਆਂ। ਅਸੀਂ ਚਾਹੁੰਦੇ ਸੀ ਮੋਦੀ ਸਰਕਾਰ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਵੀ ਆਵੇ।
ਚਲੋ ਠੀਕ ਆ, ਅਗਲੀ ਵਾਰ ਕੋਸ਼ਿਸ਼ ਕਰਾਂਗੇ। ਆਹ ਜਿਹੜੀਆਂ ਦੂਜੀਆਂ ਪਾਰਟੀਆਂ, ਆਮ ਆਦਮੀ ਪਾਰਟੀ ਜਾਂ ਕਾ- ਅਕਾਲੀ ਆ ਜਾਂ ਕਾਂਗਰਸੀ ਪਾਰਟੀ ਆ, ਇਹਨਾਂ ਨੇ ਕਿਸੇ ਨੇ ਕੁਝ ਨਹੀਂ ਕੀਤਾਗਾ। ਆਮ ਆਦਮੀ ਪਾਰਟੀ ਨੇ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਸੀ, ਜਿਹੜੇ ਹਜੇ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ। ਸਭ ਤੋਂ ਪਹਿਲਾ ਵਾਅਦਾ ਉਹਨਾਂ ਨੇ ਕੀਤਾ ਸੀ, ਜੈਤੋ ਮੰਡੀ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਸੀ ਖਤਮ ਕਰਾਂਗੇ। ਚਿੱਟੇ ਦਾ ਜਿਹੜਾ ਨਸ਼ਾ ਹੈ ਖਤਮ ਕਰਨ ਦੀ ਬਜਾਏ ਹੋਰ ਤੇਜ਼ ਹੋ ਗਿਆ। ਅਸੀਂ ਇਹਨਾਂ ਨੂੰ ਕਈ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਜੈਤੋ ਮੰਡੀ ਦੇ ਵਿੱਚ ਚਿੱਟਾ ਬੰਦ ਕੀਤਾ ਜਾਵੇ, ਜਿਹੜੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ। ਪੰਦਰਾਂ ਪੰਦਰਾਂ ਸਾਲ ਦੇ, ਸੋਲਾਂ ਸੋਲਾਂ ਸਾਲ ਦੇ ਜਿਹੜੇ ਨੌਜਵਾਨ ਚਿੱਟੇ ਦੀ ਭੇਟ ਚੜ ਰਹੇ ਆ, ਸੌ ਦੇ ਵਿੱਚੋਂ ਚਾਲੀ ਪਰਸੈਂਟ ਜਿਹੜਾ ਕੁੜੀਆਂ ਵੀ ਚਿੱਟਾ ਪੀਂਦੀਆਂ।
ਜਿਹੜਾ ਚਿੱਟੇ ਦੀ ਗੱਲ ਕੀਤੀ ਹੈ, ਇਹ ਤਾਂ ਆਲ ਪੰਜਾਬ ਦੇ ਵਿੱਚ ਹੀ ਚਿੱਟਾ ਚੱਲ ਰਿਹਾ, ਇਕੱਲੇ ਜੈਤੋ ਮੰਡੀ ਦੇ ਵਿੱਚ ਨਹੀਂ, ਸਾਰੇ ਪੰਜਾਬ ਵਾਸਤੇ ਕੀ ਕਹਿਣਾ ਚਾਹੁੰਦੇ?
ਸਾਰੇ ਪੰਜਾਬ ਵਾਸਤੇ ਉਹੀ ਗੱਲ ਕਰ ਰਹੇ ਨੇ ਵੀ ਜਿਹੜਾ ਸਾਨੂੰ ਇਹ ਕਣਕ ਦਾਲਾਂ ਜਾ ਕੇ ਹੋਰ ਸਕੀਮਾਂ ਦਿੰਦੇ ਆ, ਇਹ- ਉਸ ਤੋਂ ਪਹਿਲਾਂ ਅਸੀਂ ਇਹ ਗੱਲ ਕਵਾਂਗੇ ਵੀ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਜਿਹੜਾ ਖਤਮ ਕੀਤਾ ਜਾਵੇ। ਚਿੱਟੇ ਦੇ ਨਸ਼ੇ ਦੇ ਜਿਹੜੇ ਕਾਰਨ ਕਈ ਆ, ਇਹਦੇ ਨਾਲ ਲੁੱਟਾਂ ਖੋਹਾਂ ਹੁੰਦੀਆਂ ਹੈ। ਕਿਉਂਕਿ ਜਿਹੜੇ ਚਿੱਟਾ ਪੀਂਦੇ ਉਹਨਾਂ ਨੂੰ ਘਰੋਂ ਪੈਸੇ ਨਹੀਂ ਮਿਲਦਾ, ਕੰਮ ਧੰਦਾ ਕਰਦੇ ਨਹੀਂ, ਉਹ ਸੜਕਾਂ ਤੇ ਟੋਲੀਆਂ ਬਣਾ ਕੇ ਖੜ ਜਾਂਦੇ ਆ, ਕੋਈ ਮੋਟਰਸਾਈਕਲ ਵਾਲਾ ਆਉਂਦਾ, ਕੋਈ ਸਾਈਕਲ ਵਾਲਾ ਆਉਂਦਾ, ਉਹਦੇ ਸਿਰ ਤੇ ਕੋਈ ਨਾ ਕੋਈ ਮਾਰ ਜਿਹੜਾ ਕੋਈ ਹੁੰਦਾ ਖੋਹ ਲੈਂਦੇ ਆ। ਇਹ ਲੁੱਟ- ਬਹੁਤ ਹੀ ਜਿਹੜਾ ਨਸ਼ਾ ਬੇਕਾਰ ਨਸ਼ਾ ਬੰਦੇ ਨੂੰ ਗਲਤ ਰਸਤੇ ਲੈ ਕੇ ਜਾਂਦਾ ਹੈ। ਕੋਈ ਵੀ ਸਰਕਾਰ ਆਵੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਹੀ ਬੇਨਤੀ ਕਰਾਂਗੇ, ਜਿਹੜਾ ਚਿੱਟਾ ਜਿਹੜਾ ਪੰਜਾਬ ਦੇ ਵਿੱਚ ਪੂਰਾ ਖਤਮ ਕਰੋ।
ਕਹਿਣਾ ਚਾਹੁੰਦੇ ਹਾਂ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸਾਨੂੰ ਬਹੁਤ ਖੁਸ਼ੀ ਹੋਈ, ਸਾਡੇ ਨਰਿੰਦਰ ਭਾਈ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ। ਜੋ ਇਹਨੇ ਕੀਤੇ ਕੰਮ ਚੰਗੇ ਕੀਤੇ। ਹੁਣ ਮੈਂ ਆਪਦੇ ਰਾਹੀਂ ਆਪ ਸੌ ਸਿਲੰਡਰ ਆਪਦੇ ਪਿੰਡ ਵਿੱਚ ਵੰਡਿਆ। ਬਾਕੀ ਹੋਰ ਜਿਹੜੇ ਮੈਂ ਨਿੱਕੇ ਮੋਟੇ ਲੋਕਾਂ ਦੇ ਕੰਮ ਕਰਵਾਏ ਬਹੁਤ ਜ਼ਿਆਦਾ, ਜਿਹੜੇ ਦੋ ਦੋ ਹਜ਼ਾਰ ਆਉਂਦੇ ਸੀ, ਉਹ ਵੀ ਮੈਂ ਲੋਕਾਂ ਨੂੰ ਬਹੁਤ ਜਾ ਕੇ ਦਵਾਏ ਆ ਫਰੀਦਕੋਟ ਜਾ ਕੇ। ਇਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮੈਂ ਬਰਗਾੜੀ ਦੇ ਰਹਿਣ ਵਾਲੀ ਹਾਂ। ਮੈਨੂੰ ਪੈਂਤੀ ਸਾਲ ਹੋ ਗਏ ਭਾਜਪਾ 'ਚ ਤੇ ਮੈਂ ਤਾਂ ਭਾਜਪਾ ਦੇ ਨਾਲ ਹੀ ਰਹੂੰਗੀ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਲੱਡੂ ਲਿਆਓ ਗੁਰੇ ਗੁਰੇ ਵੰਡ ਲੱਡੂ। ਕੋਈ ਨਹੀਂ, ਕੋਈ ਨਹੀਂ, ਠੀਕ। ਤੁਸੀਂ ਵੰਡ ਦਿਓ ਇੱਕ ਇੱਕ ਦੇ ਪਾਸੋਂ ਮੁੱਢੋਂ ਵੰਡ।
ਕਰੋ ਕਰੋ।
ਇੱਕ ਫੋਟੋ।
ਤੁਸੀਂ ਦੇਖਿਆ ਕਿ ਗਿੰਦਰ ਸਿੰਘ ਰਮਾਣਾ ਜੀ ਦੇ ਘਰ ਅੱਜ ਭਾਰਤੀ ਜਨਤਾ ਪਾਰਟੀ ਜੋ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਰਹੇ ਹੈ, ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਗਏ ਆ ਔਰ ਉਹਨਾਂ ਨੇ ਕਿਹਾ ਕਿ ਜੋ ਪਹਿਲਾਂ ਨਾਲੋਂ ਵੀ ਵਧੀਆ ਕੰਮ ਨਰਿੰਦਰ ਮੋਦੀ ਜੀ ਕਰਨਗੇ ਔਰ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਉਣਗੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।